ਤਿਰ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਣ ਨ ਸਕੂੰ, ਤੂੰ ਠਾਕੁਰ ਊਚ ਭਗਵਾਨਾ। ਤੁਮਰੀ ਮਹਿਮਾ ਵਰਣ ਨ ਸਕੂੰ, ਤੂੰ ਠਾਕੁਰ ਊਚ ਭਗਵਾਨਾ। ਵਾਹਿਗੁਰੂ ਜੀ। ਟੋਡੀ ਮਹੱਲਾ ਪੰਜਵਾਂ। ਹਰ ਬਿਸਰਤ ਸਦਾ ਖੁਆਰੀ, ਤਾ ਕਉ ਧੋਖਾ ਕਹਾਂ ਵਿਆਪੈ, ਜਾਂ ਕੋ ਓਟ ਤੁਹਾਰੀ। ਹਰ ਬਿਸਰਤ ਸਦਾ ਖੁਆਰੀ, ਤਾ ਕੋ ਧੋਖਾ ਕਹਾਂ ਵਿਆਪੈ, ਜਾਂ ਕੋ ਓਟ ਤੁਹਾਰੀ। ਰਹਾਉ। ਬਿਨ ਸਿਮਰਨ ਜੋ ਜੀਵਨ ਬਲਨਾ, ਸਰਪ ਜੈਸੇ ਅਰ ਜਾਰੀ। ਨਵ ਖੰਡਨ ਕੋ ਰਾਜ ਕਮਾਵੈ, ਅੰਤ ਚਲੈ ਗੁਹਾਰੀ। ਗੁਣ ਨਿਧਾਨ ਗੁਣ ਤਿਨ ਹੀ ਗਾਏ, ਜਾਂ ਕੋ ਕਿਰਪਾ ਧਾਰੀ। ਸੋ ਸੁਖੀਆ ਧੰਨ ਉਸ ਜਨਮ, ਨਾਨਕ ਤਿਸ ਬਲਿਹਾਰੀ। ਸੋ ਸੁਖੀਆ ਧੰਨ ਉਸ ਜਨਮ, ਨਾਨਕ ਤਿਸ ਬਲਿਹਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਅੰਦਰ ਸੁਭਾਇਮਾਨ ਹੋ ਕੇ ਅੰਮ੍ਰਿਤ ਵੇਲੇ ਤੋਂ ਅੰਮ੍ਰਿਤਮਈ ਬਾਣੀ ਦਾ ਆਨੰਦ ਪ੍ਰਾਪਤ ਕਰ ਰਹੇ ਵਡਭਾਗੀ ਸਤਸੰਗੀ ਜਨੋ, ਸਤਿਗੁਰੂ ਗੁਰੂ ਅਰਜਨ ਦੇਵ ਸਾਹਿਬ ਜੀ ਦੀ ਰਚਨਾ ਤੋਂ ਉਚਾਰਨ ਕੀਤਾ ਹੋਇਆ ਪਾਵਨ ਮੁਖਵਾਕ ਟੋਡੀ ਰਾਗ ਦੇ ਅੰਦਰ ਆਪ ਜੀ ਨੇ ਸਰਵਣ ਕੀਤਾ ਹੈ। ਇਹ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 711 ਤੇ ਸੁਭਾਇਮਾਨ ਹੈ। ਸਾਹਿਬ ਦਇਆ ਕਰ ਰਹੇ ਹਨ ਕਿ ਰੱਬ ਨੂੰ ਭੁਲਾਇਆ, ਪਰਮੇਸ਼ਰ ਨੂੰ ਭੁਲਾਇਆ, ਹਰ ਥਾਂ ਤੇ ਤੂੰ ਬੇਇੱਜ਼ਤ ਹੋਵੇਂਗਾ। ਪਰਮਾਤਮਾ ਦੇ ਨਾਮ ਨੂੰ ਭੁਲਾ ਕੇ ਇੱਜ਼ਤ ਨਹੀਂ ਖੱਟੀ ਜਾ ਸਕਦੀ, ਬੇਪਤੀ ਹੋਵੇਗੀ ਮਾਇਆ ਦੇ ਹੱਥੋਂ, ਦੁਨੀਆ ਦੇ ਲੋਕਾਂ ਦੇ ਹੱਥੋਂ ਨਹੀਂ, ਮਾਇਆ ਦੇ ਹੱਥੋਂ। ਮਾਇਆ ਤੇਰੇ ਜ਼ਿਹਨ ਤੇ ਇਹੋ ਜਿਹਾ ਪ੍ਰਭਾਵ ਪਾਏਗੀ ਵੀ ਤੂੰ ਸੰਸਾਰ ਤੇ ਮਾੜੇ ਕਰਮ ਕਰੇਗਾ, ਉਹਨਾਂ ਕਰਮਾਂ ਕਰਕੇ ਸਾਰੇ ਪਾਸੇ ਤੈਨੂੰ ਬੇਪਤ ਹੋਣਾ ਪਏਗਾ। ਹਰ ਬਿਸਰਤ ਸਦਾ ਖੁਆਰੀ। ਫਿਰ ਸਤਿਗੁਰਾਂ ਆਖਿਆ ਹਰ ਵੇਲੇ, ਹਰ ਸਮੇਂ ਤੇ ਜਿਹੜੇ ਰੱਬ ਨੂੰ ਚੇਤੇ ਕਰਦੇ ਹਨ, ਜਿਹੜੇ ਪਰਮੇਸ਼ਰ ਦੇ ਚਿੰਤਨ ਵਿੱਚ ਜੁੜੇ ਰਹਿੰਦੇ ਨੇ, ਜਿਹੜੇ ਪਰਮੇਸ਼ਰ ਦੇ ਨਾਮ ਨੂੰ ਸਦੀਵੀਂ ਜਪਦੇ ਹਨ, ਜਿਨ੍ਹਾਂ ਦੇ ਹਿਰਦੇ ਅੰਦਰ ਇਹ ਪ੍ਰੇਮ ਬਣ ਚੁੱਕਾ ਵੀ ਰੱਬਾ ਤੂੰ ਮਿਲੇ ਨਾ ਤੇ ਮੈਂ ਤੇ ਜਿਉ ਨਹੀਂ ਸਕਦਾ। ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ, ਹੁਣ ਕਦ ਮਿਲਿਆ ਪ੍ਰਿਆ ਤੁਧ ਭਗਵੰਤਾ, ਮੋਹਿ ਰਹਿਣ ਨਾ ਵਿਹਾਵੈ, ਨੀਂਦ ਨਾ ਆਵੈ, ਬਿਨ ਦੇਖੇ ਗੁਰ ਦਰਬਾਰੇ ਜੀਉ। ਕਿ ਮੇਰੀ ਤੇ ਜ਼ਿੰਦਗੀ ਰੂਪੀ ਰਾਤ ਜਿਹੜੀ ਹੈ ਉਹ ਬੜੀ ਔਖੀ ਲੱਗ ਰਹੀ ਹੈ। ਫਰੀਦਾ ਜਿਨਾ ਸੁੱਤੀ ਕੰਤ ਸਿਉ ਅੰਗ ਮੁੜੇ ਮੁੜਦਾਏ, ਜਾਏ ਪੁੱਛੋ ਦੁਹਾਗਣੀ ਤੁਮ ਕਿਉ ਰਹਿਣ ਵਿਹਾਏ। ਜਿਨ੍ਹਾਂ ਨੇ ਇਸ ਤਰ੍ਹਾਂ ਚੇਤੇ ਕੀਤਾ ਨਾ, ਉਹ ਰੱਬ ਦੀ ਓਟ ਦੇ ਪਾਤਰ ਬਣ ਜਾਂਦੇ ਨੇ। ਜਿਨ੍ਹਾਂ ਨੂੰ ਰੱਬ ਦੀ ਓਟ ਮਿਲਦਾ, ਸਤਿਗੁਰੂ ਕਹਿ ਰਹੇ ਨੇ ਤਾਂ ਕੋ ਧੋਖਾ ਕਹਾਂ ਵਿਆਪੈ ਜਾਂ ਕੋ ਓਟ ਤੁਹਾਰੀ, ਜਿਨ੍ਹਾਂ ਨੂੰ ਤੇਰਾ ਆਸਰਾ ਹੈ।
ਹੇ ਪ੍ਰਭੂ, ਜਿਹੜੇ ਮਨੁੱਖ ਤੇਰੇ ਆਸਰੇ ਤੇ ਜੀਵਨ ਜਿਉਂਦੇ ਨੇ, ਮਾਇਆ ਦਾ ਕੋਈ ਵੀ ਵਿਕਾਰ ਉਹਨਾਂ ਦੀ ਜ਼ਿੰਦਗੀ ਨੂੰ ਸਤਾ ਨਹੀਂ ਸਕਦਾ, ਧੋਖਾ ਨਹੀਂ ਦੇ ਸਕਦਾ। ਕਿਹੜੇ ਨੇ ਮਾਇਆ ਦੇ ਵਿਕਾਰ? ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਸਤਿਗੁਰੂ ਕਹਿੰਦੇ ਨੇ ਬੜੇ ਮਾੜੇ ਨੇ, ਲਬ ਕੁੱਤਾ ਕੂੜ ਚੂੜਾ ਠੱਗ ਖਾਧਾ ਮੁਰਦਾਰ। ਇਹ ਇਹੋ ਜਿਹੇ ਸੁਭਾਅ ਨਾਲ ਸਾਡੇ ਹਿਰਦੇ ਅੰਦਰ ਵਰਤ ਰਹੇ ਹਨ। ਸਾਡੀ ਜ਼ਿੰਦਗੀ ਨੂੰ ਮਾੜੇ ਪਾਸੇ ਤੋਰਦੇ ਨੇ, ਮਾੜੇ ਕਰਮ ਸਾਥੇ ਸਰੀਰ ਤੋਂ ਕਰਾਉਂਦੇ ਹਨ, ਮਨ ਤੋਂ ਕਰਾਉਂਦੇ ਨੇ। ਇਹ ਮਨ ਨੂੰ ਪ੍ਰੇਰਿਤ ਕਰਦੇ ਨੇ, ਮਨ ਸਰੀਰ ਨੂੰ ਪ੍ਰੇਰਿਤ ਕਰਦਾ ਹੈ, ਫਿਰ ਮਾੜੇ ਕਰਮਾਂ ਵੱਲ ਤੁਰ ਪੈਂਦਾ ਹੈ। ਸਾਹਿਬ ਆਖਿਆ, ਜਿਨ੍ਹਾਂ ਨੇ ਚੇਤੇ ਕੀਤਾ ਹੈ ਉਹਨਾਂ 'ਤੇ ਪ੍ਰਭਾਵ ਨਹੀਂ ਪਾਉਂਦੇ, ਉਹਨਾਂ ਜੀਵਾਂ ਦੀ ਮਾਇਆ ਦੇ ਹੱਥੋਂ ਬੇਪਤੀ ਨਹੀਂ ਹੁੰਦੀ। ਹੁਣ ਅਸੀਂ ਆਖਿਆ ਵੀ ਸਿਮਰਨ ਦੀ ਤੇ ਲੋੜ ਨਹੀਂ, ਆਪਾਂ ਤੇ ਕੰਮ ਧੰਦਾ ਇੰਨਾ ਹੈ, ਕਾਰੋਬਾਰ ਇਹੋ ਜਿਹਾ ਵੀ ਆਪਾਂ ਤੇ ਕਰ ਹੀ ਨਹੀਂ ਸਕਦੇ, ਕਿਵੇਂ ਕਰੀਏ? ਚੇਤੇ ਰੱਖਿਓ, ਜੇ ਪਰਿਵਾਰ ਵਿੱਚ ਵਸਦਿਆਂ ਘਰ ਦਾ ਆਗੂ ਕਾਰੋਬਾਰੀ ਹੋਵੇ, ਉਹਦਾ ਵਕਤ ਨਾ ਲੱਗੇ, ਕੋਈ ਦੂਜਾ ਪ੍ਰੇਮੀ ਘਰ ਵਾਲੀ ਆਖੇ ਵੀ ਮੈਂ ਕਰਨਾ ਇਹਦੇ ਵਾਸਤੇ, ਜਾਂ ਮਾਂ ਆਖੇ ਬੱਚੇ ਕਾਰੋਬਾਰੀ ਨੇ, ਉਹ ਤੇ ਨਿਤਨੇਮ ਕਰਦੇ ਨਹੀਂ, ਬੱਚਿਆਂ ਵਾਸਤੇ ਵੀ ਆਪ ਪਾਠ ਕਰ ਲਓ, ਇਹ ਵੀ ਤੁਹਾਨੂੰ ਫਲ ਦੇਣਗੇ, ਬੱਚਿਆਂ ਦੇ ਸੁਭਾਅ 'ਚ ਤਬਦੀਲੀ ਆਏਗੀ, ਕਾਰੋਬਾਰ ਵਿੱਚ ਵਾਧਾ ਹੋਵੇਗਾ। ਪੰਜਵੇਂ ਪਾਤਸ਼ਾਹ ਨੇ ਤੇ ਆਖਿਆ ਸੀ ਮੱਥਾ ਟੇਕਣ ਨਾਲ ਹੀ ਹੋ ਜਾਏਗਾ, ਪੁੱਛ ਕੇ ਜਾਇਆ ਕਰੋ ਗੁਰੂ ਕੋਲੋਂ। ਜਦੋਂ ਅੰਮ੍ਰਿਤਸਰ ਸ਼ਹਿਰ ਵਸ ਰਿਹਾ ਸੀ, ਸਤਿਗੁਰੂ ਸਰੀਰਕ ਸਰੂਪ ਵਿੱਚ ਸਨ, ਤੇ ਕੁਝ ਲੋਕਾਂ ਨੇ ਜਾ ਕੇ ਕਾਰੋਬਾਰੀਆਂ ਨੇ ਬੇਨਤੀ ਕੀਤੀ ਵੀ ਓਨਾ ਕੁ ਬਣਦਾ ਜਿੰਨਾ ਕੁ ਕਮਾਉਂਦੇ ਹਾਂ ਫਿਰ ਖਾ ਲੈਂਦੇ ਹਾਂ, ਕਿਵੇਂ ਬਣੇਗੀ ਗੱਲ? ਤੁਸੀਂ ਜਦੋਂ ਬੁਲਾਇਆ ਸੀ, ਕਿਹਾ ਸੀ ਇਹ ਸ਼ਹਿਰ ਘੁੱਗ ਵਸੇਗਾ, ਇੱਥੇ ਬੜਾ ਵਪਾਰ ਚੱਲੇਗਾ। ਜਦੋਂ ਸਾਰਿਆਂ ਨੇ ਆਪਣੇ ਸਵਾਲ ਕਰ ਲਏ, ਸਤਿਗੁਰੂ ਕਹਿਣ ਲੱਗੇ ਹੁਣ ਅਸੀਂ ਕਰ ਲਈਏ, ਸਾਡੀ ਸੁਣੋਗੇ? ਕਹਿਣ ਲੱਗੇ ਜੀ ਹਾਂ, ਸਾਡਾ ਤਾਂ ਇਹੀ ਸਵਾਲ ਸੀ ਵੀ ਅੱਗੋਂ ਬੱਚੇ ਜਵਾਨ ਹੋ, ਸਾਰੇ ਚਾਹੁੰਦੇ ਨੇ ਨਾ ਵੀ ਧਨ ਇਕੱਠਾ ਹੋ ਜਾਏ, ਬੱਚਿਆਂ ਨੇ ਜਵਾਨ ਹੋਣਾ ਹੈ, ਵਿਆਹ ਕਰਨੇ ਨੇ, ਪੜ੍ਹਾਈਆਂ ਕਰਾਉਣੀਆਂ ਨੇ, ਨੌਕਰੀ 'ਤੇ ਲਵਾਉਣਾ ਹੈ, ਧਨ ਚਾਹੀਦਾ ਹੈ। ਸਤਿਗੁਰਾਂ ਨੇ ਆਖਿਆ ਵੀ ਰੋਜ਼ ਜਦੋਂ ਕਾਰੋਬਾਰ 'ਤੇ ਜਾਂਦੇ ਹੋ, ਆਪਣੀਆਂ ਦੁਕਾਨਾਂ ਆਪਣੇ ਦਫ਼ਤਰ ਖੋਲ੍ਹਦੇ ਹੋ, ਹਰਿਮੰਦਰ ਸਾਹਿਬ ਮੱਥਾ ਟੇਕ ਕੇ ਜਾਂਦੇ ਹੋ। 99% ਨੇ ਨਾ ਕੀਤੀ, ਕਹਿਣ ਲੱਗੇ ਨਹੀਂ, ਟਾਈਮ ਨਹੀਂ ਲੱਗਦਾ, ਪਹਿਲਾਂ ਬੱਚਿਆਂ ਨੂੰ ਛੱਡਣ ਜਾਂਦੇ ਹਾਂ, ਫਿਰ ਖਾਣਾ ਖਾਂਦੇ ਹਾਂ, ਫਿਰ ਟਾਈਮ ਹੋ ਜਾਂਦਾ, ਸਿੱਧੇ ਲੰਘ ਜਾਈਦਾ।
ਸਤਿਗੁਰਾਂ ਪੁੱਛਿਆ ਵੀ ਜਦੋਂ ਦੁਕਾਨਾਂ ਵਧਾ ਕੇ ਆਉਂਦੇ ਹੋ, ਉਦੋਂ ਮੱਥਾ ਟੇਕਦੇ ਹੋ ਗੁਰੂ ਨੂੰ? ਕਹਿਣ ਲੱਗੇ, ਜੀ ਨਹੀਂ, ਕਦੇ ਜਦੋਂ ਸਮਾਂ ਬਣਦਾ ਉਦੋਂ ਆਉਂਦੇ ਹਾਂ। ਅਸੀਂ ਇਸੇ ਤਰ੍ਹਾਂ ਬਣਾਇਆ ਜੀ ਗੁਰੂ ਘਰ ਵੀ ਛੁੱਟੀ ਦਾ ਦਿਨ ਹੈ, ਚਲੋ ਜੀ ਪਿਕਨਿਕ ਦੇ ਤੌਰ 'ਤੇ ਪਹਿਲਾਂ ਮੱਥਾ ਟੇਕਿਆ, ਫਿਰ ਹੋਟਲਾਂ 'ਚ ਖਾਧਾ ਪੀਤਾ, ਫਿਰ ਘਰ ਵਾਪਸ ਆ ਗਏ। ਸਤਿਗੁਰਾਂ ਨੇ ਸਾਰਿਆਂ ਨੂੰ ਇੱਕ ਤਾਕੀਦ ਕੀਤੀ ਵੀ ਜਿਹੜਾ ਕਾਰੋਬਾਰ ਵਿੱਚ ਵਾਧਾ ਚਾਹੁੰਦਾ ਉਹ ਸਵੇਰੇ ਮੱਥਾ ਟੇਕ ਕੇ ਜਾਏ, ਜੋ ਤਿਲ ਫੁੱਲ ਹੈ ਗੋਲਕ ਵਿੱਚ ਭੇਟਾ ਕਰੇ, ਤੇ ਜਦੋਂ ਵਾਪਸ ਆਏ ਉਦੋਂ ਵੀ ਮੱਥਾ ਟੇਕ ਕੇ ਸ਼ੁਕਰਾਨਾ ਕਰੇ। ਤੇ ਕਦੀ ਨਹੀਂ ਆਖਣਾ ਵੀ ਅੱਜ ਬੜਾ ਘੱਟ ਬਣਿਆ, ਕਹਿਣਾ ਬਹੁਤਾ ਕਹੀਐ ਬਹੁਤਾ ਹੋਏ। ਸਾਰਿਆਂ ਨੇ ਗੱਲ ਮੰਨ ਲਈ। ਅੱਜ ਦੇ ਸਿੱਖ ਨਹੀਂ ਮੰਨਦੇ, ਉਹ ਮੰਨ ਲੈਂਦੇ ਸੀ, ਬੜੀ ਭਾਵਨਾ ਸੀ ਸਿੱਖਾਂ 'ਚ ਉਦੋਂ। ਥੋੜ੍ਹੇ ਦਿਨਾਂ ਬਾਅਦ ਸਾਰੇ ਇਕੱਠੇ ਹੋ ਕੇ ਸ਼ੁਕਰਾਨਾ ਕਰਨ ਚਲੇ ਗਏ ਵੀ ਇੱਕ ਨਹੀਂ, ਦੋ ਨਹੀਂ, 10 ਗੁਣਾ ਵੱਧ ਗਿਆ ਕਾਰੋਬਾਰ। ਗੁਰੂ ਫਿਰ ਵਿੱਚ ਵਰਤਦਾ ਹੈ। ਜੀਅਰੇ ਓਹਲਾ ਨਾਮ ਕਾ ਅਵਰ ਜੇ ਕਰਨ ਕਰਾਵਨੋ, ਤਿਨ ਮੈਂ ਭਉ ਹੈ ਜਾਮ ਕਾ। ਬਾਕੀਆਂ 'ਚ ਤੇ ਜੰਮ ਦਾ ਭੈ ਹੈ। ਜਿਹੜਾ ਗੁਰੂ ਦੇ ਆਖੇ ਲੱਗ ਕੇ ਕਰੋਗੇ ਉਹਦੇ 'ਚ ਬੜਾ ਕੁਝ ਮਿਲੇਗਾ। ਸਤਿਗੁਰਾਂ ਆਖਿਆ, ਤੂੰ ਤੇ ਸੱਪ ਵਰਗੀ ਜੂਨ ਭੋਗ ਰਿਹਾ ਹੈ। ਬਿਨ ਸਿਮਰਨ ਜੋ ਜੀਵਨ ਬਲਨਾ, ਸਰਪ ਜੈਸੇ ਅਰਜਾਰੀ। ਪ੍ਰਮਾਤਮਾ ਦਾ ਨਾਮ ਸਿਮਰਨ ਤੋਂ ਬਿਨਾਂ ਜਿਤਨੀ ਵੀ ਜ਼ਿੰਦਗੀ ਗੁਜ਼ਾਰਨੀ ਹੈ ਉਹ ਇਉਂ ਹੀ ਹੁੰਦੀ ਹੈ ਜਿਵੇਂ ਸੱਪ ਆਪਣੀ ਉਮਰ ਗੁਜ਼ਾਰਦਾ ਹੈ। ਉਮਰ ਭਾਵੇਂ ਲੰਮੀ ਹੁੰਦੀ ਹੈ, ਪਰ ਉਹ ਸਦਾ ਆਪਣੇ ਅੰਦਰ ਜ਼ਹਿਰ ਪੈਦਾ ਕਰਦਾ ਹੈ, ਤੇ ਜ਼ਹਿਰ ਪੈਦਾ ਵੀ ਕਰਦਾ ਜੀ, ਬਾਹਰ ਵੀ ਕੱਢਦਾ। ਆਪਾਂ ਕਹਿੰਦੇ ਹਾਂ ਨਾ ਸੱਪ ਡੰਗ ਗਿਆ, ਜਿਹਨੂੰ ਡੰਗਣ ਵਾਲਾ ਕੋਈ ਨਾ ਮਿਲੇ, ਇਹ ਆਪਣੇ ਸਰੀਰ ਫੇਹ ਲੈਂਦਾ ਇੱਟਾਂ 'ਚ ਮਾਰ ਮਾਰ ਕੇ, ਪੱਥਰਾਂ 'ਤੇ ਮਾਰ ਮਾਰ ਕੇ। ਬੜਾ ਤੜਫਦਾ ਜਦੋਂ ਜ਼ਹਿਰ ਅੰਦਰ ਜ਼ਿਆਦਾ ਹੋ ਜਾਏ। ਤੇ ਗੁਰਬਾਣੀ ਕਹਿੰਦੀ ਮਨੁੱਖ ਵੀ ਤੜਫਦੇ ਨੇ, ਸੜਦੇ ਰਹਿੰਦੇ ਨੇ ਕਈ। ਬਾਣੀ ਦੇ ਬਚਨ ਨੇ ਜੀ। ਸਤਿਗੁਰਾਂ ਆਖਿਆ ਕ੍ਰੋਧੀ ਹੋ ਗਿਆ, ਛੋਟੀ ਛੋਟੀ ਗੱਲ ਤੇ ਗੁੱਸਾ ਕਰਦਾ। ਆਪਣਾ ਰੋਹ, ਰੋਹ ਕਹਿੰਦੇ ਨੇ ਕ੍ਰੋਧ ਨੂੰ, ਗੁੱਸੇ ਨੂੰ। ਆਪਣਾ ਰੋਹ ਆਪੇ ਹੀ ਦੱਝੈ, ਵਾਰਾਂ ਤੇ ਵਧੀਕ ਵਿੱਚ ਵੀ ਆਪਣੇ ਗੁੱਸੇ ਦੇ ਵਿੱਚ ਆਪ ਹੀ ਸੜ ਰਿਹਾ, ਭੁੱਜ ਰਿਹਾ, ਖੱਪ ਰਿਹਾ, ਮਰ ਰਿਹਾ। ਨਵ ਖੰਡਨ ਕੋ ਰਾਜ ਕਮਾਵੈ, ਅੰਤ ਚਲੈ ਗੁਹਾਰੀ। ਸਿਮਰਨ ਤੋਂ ਵਾਂਝਿਆ ਹੋਇਆ ਮਨੁੱਖ ਜੇ ਸਾਰੀ ਧਰਤੀ ਦਾ ਰਾਜ ਵੀ ਕਰਦਾ ਰਹੇ ਤਾਂ ਵੀ ਆਖਰ ਮਨੁੱਖਾ ਜੀਵਨ ਦੀ ਬਾਜੀ ਹਾਰ ਕੇ ਜਾਂਦਾ ਹੈ। ਪਰ ਨਾਲ ਸਤਿਗੁਰੂ ਕਹਿੰਦੇ ਨੇ ਸਾਰੇ ਨਹੀਂ ਗਾ ਸਕਦੇ। ਗੁਣ ਨਿਧਾਨ ਗੁਣ ਤਿਨ ਹੀ ਗਾਏ, ਜਾਂ ਕੋ ਕਿਰਪਾ ਧਾਰੀ। ਗੁਣਾਂ ਦੇ ਖਜ਼ਾਨੇ ਹਰੀ ਦੇ ਗੁਣ ਉਸ ਮਨੁੱਖ ਨੇ ਹੀ ਗਾਏ ਹਨ ਜਿਸ ਉੱਤੇ ਹਰੀ ਨੇ ਮਿਹਰ ਕੀਤੀ ਹੈ। ਸੋ ਸੁਖੀਆ ਧੰਨ ਸੁਜਨਮਾ, ਨਾਨਕ ਤਿਸ ਬਲਿਹਾਰੀ।
ਉਹ ਮਨੁੱਖ ਸਦਾ ਸੁਖੀ ਜੀਵਨ ਬਤੀਤ ਕਰਦਾ ਹੈ, ਉਸ ਦੀ ਜ਼ਿੰਦਗੀ ਮੁਬਾਰਕ ਹੁੰਦੀ ਹੈ। ਹੇ ਨਾਨਕ, ਅਜਿਹੇ ਮਨੁੱਖ ਤੋਂ ਸਦਾ ਸਦਕੇ ਹੋਣਾ ਚਾਹੀਦਾ ਹੈ, ਕੁਰਬਾਨ ਜਾਣਾ ਚਾਹੀਦਾ ਹੈ। ਜਿਹੜੇ ਨਾਮ ਜਪਦੇ ਨੇ, ਜਿਹੜੇ ਸੇਵਾ ਕਰਦੇ ਨੇ, ਉਹਦਾ ਜੀਵਨ ਧੰਨ ਬਣ ਜਾਂਦਾ ਹੈ। ਉਹਨਾਂ ਨੂੰ ਤੇ ਕਿਹਾ ਗੁਰਬਾਣੀ 'ਚ, ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਜਨ ਆਵਨ ਕਾ ਇਹ ਹੈ ਸੁਭਾਉ, ਜਨ ਕੈ ਸੰਗ ਚਿੱਤ ਆਵੈ ਨਾਉ। ਆਪ ਮੁਕਤ ਮੁਕਤ ਕਰੈ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਗੁਰ ਕਿਰਪਾ ਕਰੇ ਸਾਨੂੰ ਸਾਰਿਆਂ ਨੂੰ ਨਾਮ ਜਪ ਕੇ, ਸੇਵਾ ਕਰਕੇ, ਸਿਮਰਨ ਕਰਕੇ ਜੀਵਨ ਜਿਉਣ ਦੀ ਜਾਚ ਆਏ। ਅੱਜ ਦਾ ਇਹ ਸਮਾਂ ਜਿਹੜਾ ਹੈ, ਇਹਦੇ 'ਚ ਸਤਿਗੁਰਾਂ ਦੀ ਇੱਕੋ ਆਵਾਜ਼ ਹੈ, ਅਬ ਕਲੂ ਆਇਓ ਰੇ, ਇੱਕ ਨਾਮ ਬੋਵੋ ਬੋਵੋ। ਜਿਹੜਾ ਵੀ ਆਪਣੇ ਘਰ ਨੂੰ, ਆਪਣੇ ਆਪ ਨੂੰ, ਆਪਣੇ ਪਰਿਵਾਰ ਨੂੰ ਬਚਾਉਣਾ ਚਾਹੁੰਦਾ ਹੈ, ਸੰਸਾਰ ਵਿੱਚ ਸ਼ਾਂਤੀ ਚਾਹੁੰਦਾ ਹੈ, ਇਹ ਸੰਸਾਰ ਹੁਣ ਸਿਮਰਨ ਦੇ ਆਸਰੇ ਟਿਕਿਆ ਹੈ। ਉਹ ਵੱਧ ਤੋਂ ਵੱਧ ਸਿਮਰਨ ਕਰੇ ਆਪਣੇ ਲਈ, ਆਪਣੇ ਘਰ ਲਈ, ਆਪਣੇ ਪਰਿਵਾਰ ਲਈ ਤੇ ਸੰਸਾਰ ਵਿੱਚ ਸ਼ਾਂਤੀ ਵਾਸਤੇ। ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ ਗੁਰੂ ਅਤੇ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਪ੍ਰੇਮ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹੱਲਾ ਤੀਜਾ। ਆਨੰਦ ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਾਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ।
ਸਾਹਿਬ ਜੀ ਮਨ
ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ।
ਸਦਾ ਹੋਵਨ ਤੇਰਾ ਮਨ ਜਿਨੀ ਵਸਾਇਆ।
ਕਹੈ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ।
ਮਨ ਮੇਰਿਆ ਤੂੰ ਸਦਾ ਰਹੋ
ਹਰਿ ਨਾਲ ਰਹੋ ਤੂੰ ਮਨ ਮੇਰੇ, ਦੁਖ ਸਭ ਵਿਸਾਰਣਾ।
ਜੀ ਹਰ ਆਪਣੇ ਤੇਰਾ ਕਾਜ ਸਭ ਸਵਾਰਨਾ।
ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ।
ਮਨ ਮੇਰੇ ਤੂੰ ਸਦਾ
ਸੱਚੇ ਸਾਹਿਬਾ ਕਿਆ ਨਾਹੀ ਘਰ ਤੇਰੈ।
ਤੇਰੇ ਸਭ ਜਾਏ ਤੇ ਤੇਰੇ ਸੰਭਾਲ।
ਸਦਾ ਸਿਫਤ ਸਲਾਹ ਤੇਰੀ ਨਾ ਮਨ ਵਸਾਵੈ।
ਨਾਮ ਜਿਨ ਮਨ ਵਸਿਆ ਵਾਜੇ
ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰੈ। ਸਾਚਾ ਨਾਮ ਮੇਰਾ ਆਧਾਰੋ।
ਸਾਚ ਨਾਮ ਸਭ ਜਾਏ ਸਦਾ ਸਭ ਸੁਹਾਵਣਾ।
ਹਰ ਸ਼ਾਂਤ ਸੁਖ ਮਨ ਆਇ ਵਸਿਆ, ਜਿਨ ਇੱਛਾ ਸਭ ਪੁਜਾਈਆਂ।
ਆਪ ਵਾਜ ਸਭ ਵਟੋ ਜਿਸ ਦੀਆਂ ਇਹ ਵਡਿਆਈ।
ਕਹੈ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ। ਸਾਚਾ ਨਾਮ ਮੇਰਾ ਆਧਾਰੋ ਵਾਜੇ।
ਪੰਜ ਸ਼ਬਦ ਘਰ ਸੁਭਾਗੇ, ਘਰ ਸੁਭਾਗੇ ਸ਼ਬਦ ਵਾਜੇ, ਕਲਾ ਦੇ ਪ੍ਰਕਾਸ਼।
ਪੰਜ ਦੂਤ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ।
ਕਰਮ ਪਾਇਆ ਤਿਸ ਪੋਥੇ ਨਾਮ ਹਰ ਕੇ ਲਾਗ।
ਕਹੈ ਨਾਨਕ ਤਾ ਸੁਖ ਹੋਆ ਤਿਤ ਘਰ ਅਨਹਦ ਵਾਜੇ। ਆਨੰਦ ਸੁਣੋ ਵੱਡ ਭਾਗੀ ਹੋ ਸਗਲ ਮਨੋਰਥ
ਪੂਰੇ।
ਪਾਰ ਬ੍ਰਹਮ ਪ੍ਰਭ ਪਾਇਆ। ਉਤਰੇ ਸਗਲ ਦੂਖ ਰੋਗ ਸੰਤਾਪ ਉਤਰੇ।
ਤੇਰੇ ਸਗਲ ਵਿਸੂਰੇ।
ਸੁਣੀ ਸੱਚੀ ਬਾਣੀ ਸੰਤ ਸਾਜਨ ਭਏ ਸਰਸੇ। ਪੂਰੇ ਗੁਰ ਤੇ ਸੁਣਤੇ ਪੁਨੀਤ ਕਹਤੇ ਪਵਿੱਤ। ਸਤਿਗੁਰ ਰਹਿਆ ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ।
ਪਵਨ ਗੁਰੂ ਪਾਣੀ ਪਿਤਾ ਮਾਤਾ, ਦਿਵਸ ਰਾਤ ਦੁਇ ਦਾਈ ਦਾਇਆ, ਖੇਲਹਿ ਸਗਲ ਚੰਗਿਆਈਆਂ ਬੁਰਿਆਈਆਂ, ਵਾਚੈ ਧਰਮ ਕਰਮੀ ਆਪੋ ਆਪਣੀ
ਕੇ ਨੇੜੇ ਕੇ ਦੂਰ।
ਜਿਨੀ ਨਾਮ ਧਿਆਇਆ ਗਏ ਮਸ਼ਕਤ
ਘਾਲ।
ਨਾਨਕ ਤੇ ਮੁਖ ਉਜਲੇ ਕੇਤੀ ਛੁਟੀ ਜਿਨੀ ਨਾਮ ਧਿਆਇਆ ਗਏ ਮਸ਼ਕਤ ਨਾਨਕ ਤੇ ਮੁਖ ਉਜਲੇ ਕੇਤੀ
ਨਾਲ। ਘਾਲ। ਛੁਟੀ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠਾਕੁਰ ਤੁਮ।